ਨਸ਼ੇ ਦੀ ਲਤ ਨੂੰ ਪੂਰਾ ਕਰਨ ਦੇ ਲਈ ਇੱਕ ਬੇਟੇ ਨੇ ਆਪਣੇ ਪਿਤਾ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਮਾਮਲਾ Amritsar ਦੇ ਥਾਣਾ ਲੋਪੋਕੇ ਚ ਪੈਂਦੇ ਪਿੰਡ ਸਰੰਗੜਾ ਦਾ ਹੈ, ਜਿੱਥੇ ਨਸ਼ੇ ਦੀ ਤੋੜ ਬੇਟੇ ਤੇ ਇੰਨੀ ਹਾਵੀ ਹੋ ਗਈ ਕਿ ਰਿਸ਼ਤਿਆਂ ਦੀ ਮਰਿਆਦਾ ਭੁੱਲ ਬਚਿੱਤਰ ਸਿੰਘ ਨਾਂ ਦੇ ਨੌਜਵਾਨ ਨੇ ਆਪਣੇ ਬਾਪ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਦੇ ਦੂਸਰੇ ਬੇਟੇ ਨੇ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਨਸ਼ੇ ਦੇ ਲਈ ਪੈਸੇ ਨਾ ਮਿਲਣ ਕਾਰਨ ਉਸ ਦਾ ਭਰਾ ਪਿਤਾ ਦੇ ਨਾਲ ਕੁੱਟਮਾਰ ਕਰਦਾ ਸੀ।
ਭਾਈ ਮੈਂ ਅੰਦਰ ਲੰਮੇ ਪਿਆ ਹਾਂ, ਸੁੱਤਾ ਹਾਂ ਮੈਂ ਆਪਣੇ ਕਿ ਤੇ ਇਹ ਰਾਤ ਆਇਆ ਕਿਤੇ ਪੀ ਕੇ ਸ਼ਰਾਬ, ਤੇ ਪੀ ਕੇ ਆਇਆ ਤੇ ਇਹਨੂੰ ਡੈਡੀ ਨੂੰ ਕੁੱਟਣ ਮਾਰਨ ਦਾ ਪਿਆ। ਅੱਗੇ ਵੀ ਮਾਰਦਾ ਸੀ, ਮੈਂ ਐਡੀ ਕੋਈ ਪਰਵਾਹ ਨਾ ਕੀਤੀ, ਮੈਂ ਕਿਹਾ ਚੱਲ ਕੋਈ ਮਾੜਾ ਮੋੜ ਹੀ ਦਿਆ ਹੋਣਾ। ਤੇ ਮੁੜ ਕੇ ਮੈਂ ਉੱਠ ਕੇ ਜਦੋਂ ਮੈਂ ਬਾਹਰ ਡਾਂਗਾਂ ਦਾ ਖੜਾਕ ਆਇਆ ਮੈਨੂੰ ਵੱਜਦੀਆਂ ਦਾ, ਜਦੋਂ ਮੈਂ ਬਾਹਰ ਨਿਕਲਿਆ ਉੱਠ ਕੇ ਤੇ ਮੇਰੇ ਉੱਠਦਿਆਂ ਸਾਰ ਹੀ ਜਦੋਂ ਮੈਂ ਨਿਕਲਿਆ ਤੇ ਬਾਰਾਂ ਗਿਆਰਾਂ ਦਾ ਬਾਰਾਂ ਦਾ ਟਾਈਮ ਹੋਣਾ, ਤੇ ਉੱਥੇ ਖਤਮ ਹੋਇਆ ਮੁੱਕਾ ਪਿਆ, ਛੱਲੀਆਂ ਵਾਂਗੂ ਕੁੱਟਿਆ ਐਂ ਪੂਰਾ ਫੁੱਲ। ਹਾਂਜੀ, ਕੁੱਟ-ਕੁੱਟ ਕੇ ਮਾਰਤਾ।
Police ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕਤਲ ਦੀ ਵਜ੍ਹਾ ਮੁੰਡਾ ਵਿਹਲਾ ਸੀ, ਕੰਮਕਾਰ ਨਹੀਂ ਕਰਦਾ, ਨਸ਼ਈ ਸੀ, ਜੋ ਇਹਦੇ ਭਰਾ ਨੇ ਦੱਸਿਆ। ਤੇ ਰਾਤ ਪੈਸੇ ਮੰਗਦਾ ਸੀ, ਸੌ ਦੋ ਸੌ ਰੁਪਈਆ ਨਹੀਂ ਦਿੱਤਾ, ਡਾਂਗ ਮਾਰ ਕੇ ਉਹਦਾ ਕਤਲ ਕਰਤਾ।
ਫਿਲਹਾਲ ਦੋਸ਼ੀ Police ਦੀ ਗਿਰਫਤ ਤੋਂ ਬਾਹਰ ਹੈ, ਜਿਸ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।